ਇਹ ਇਧਰ ਜੀ ਤੇ ਇਧਰ ਸਿੰਘ ਸ਼ਹੀਦਾ ਸੋਨਾ ਸਾਹਿਬ ਗੁਰਦੁਆਰਾ ਸਾਹਿਬ ਹੈ ਤੇ ਅਸੀਂ ਚੌਂਕ 'ਚ ਬੈਠੇ ਆ ਕਿੰਨੇ ਵਜੇ ਕਿ ਬਾਬਾ ਜੀ 4 4 ਸਵਾ 4 ਸਵਾ 4 ਹੋ ਗਏ ਉਹਨੇ ਸਵਾ 4 ਕਿਉਂ ਬੈਠੇ ਆ ਇਹ ਇਸ ਕਰਕੇ ਬੈਠੇ ਹੈ ਕਿ ਅਫਸੋਸ ਦੀ ਗੱਲ ਆ ਉਹ ਸਾਹਮਣੇ ਦਮਨਪ੍ਰੀਤ ਸਿੰਘ ਹੋਰਾਂ ਦੀ ਉਹਨਾਂ ਦੀ লাশ ਪਈ ਆ ਆ ਉਹਨਾਂ ਦੀ ਪਰਵਾਰਕ ਮੈਂਬਰ ਵੀ ਨੇ ਇੰਨਾ ਚ ਪਿੰਡ ਵਾਲੇ ਵੀ ਨੇ ਤੇ ਅਸੀਂ ਵੀ ਆ ਕਿ ਉਧਰ ਨਹੀਂ ਵਸਿੰ ਫੌਜਾਂ ਵੀ ਨੇ ਇੱਧਰ ਵੀ ਬੰਦੇ ਬੈਠੇ ਨੇ ਇੱਧਰ ਵੀ ਪਾਏ ਨੇ ਬੈਠੇ ਇਸ ਲਈ ਆ ਕਿ ਉਹਨਾਂ ਨੂੰ ਉਸ ਪਰਿਵਾਰ ਨੂੰ ਜੋ ਇਨਸਾਫ ਚਾਹੀਦਾ ਉਹਦੇ ਤੇ ਅਸੀਂ ਵੀ ਕੁਝ ਆਪਦੇ ਵੱਲੋਂ ਕੰਟਰੀਬਿਊਟ ਕਰ ਸਕੀਏ ਜਾਂ ਮਦਦ ਕਰ ਸਕੀਏ ਇਨਸਾਫ ਕਿਹੜੀ ਗੱਲ ਦਾ ਚਾਹੀਦਾ ਹੈ ਇੱਕ ਬੱਚਾ ਚੜ੍ਹਾਈ ਕਰ ਗਿਆ ਇੱਕ ਬੱਚਾ ਹਸਪੀਟਲ ਚ ਪਿਆ ਹੈ ਮਰਨ ਦੇ ਕਿਨਾਰੇ ਔਰ 16 16 17 ਸਾਲ ਦੇ ਬੱਚੇ ਸੀ ਔਰ ਇਹਨਾਂ ਨੂੰ ਮਾਰਨ ਵਾਲੇ ਵੀ 16 ਔਰ 17 ਸਾਲ ਦੇ ਸੀ ਹੁਣ ਦੁੱਖ ਦੀ ਗੱਲ ਇਹ ਹੈ ਕਿ ਇੱਕ ਨੇ ਇੱਕ ਬੱਚੇ ਦਾ ਇਹਦਾ ਗਲਾ ਕੱਟ ਦਿੱਤਾ ਗਿਆ ਤੇ ਜਿਹੜਾ ਹਸਪੀਟਲ ਚ ਪਿਆ ਹੈ ਉਹਦੇ ਅੱਖ 'ਚ ਕਿਰਚ ਮਾਰ ਕੇ ਸਿਰ ਵਿੱਚ ਦੀ ਕੱਢ ਦਿੱਤੀ ਜੇ ਤੁਸੀਂ ਉਹ ਫੋਟੋ ਵੇਖ ਲਓ ਤਾਂ ਦਰਦਨਾਕ ਫੋਟੋ ਆ ਵੇਖੀ ਨਹੀਂ ਜਾਂਦੀ ਹੁਣ ਦੱਸੋ ਇਹ 16 ਤੇ 17 ਸਾਲ ਦੇ ਬੱਚੇ ਦਾ ਕੰਮ ਹੈ ਕਿ ਐਡੀਆਂ ਐਡੀਆਂ ਕਿਰਚਾਂ ਲੈ ਕੇ ਤੁਰੇ ਫਿਰਨਾ ਫੜੇ ਗਏ ਨਹੀਂ ਉਹ ਕਿਉਂ ਨਹੀਂ ਫੜੇ ਗਏ ਜੀ ਕਿਉਂਕਿ ਉਹ ਭੱਜ ਗਏ ਨਾਲ ਹੀ ਉਹਨਾਂ ਦਾ ਪਰਿਵਾਰ ਭੱਜ ਗਿਆ ਹੈਗੀ ਉਹ ਪ੍ਰਵਾਸੀ ਮਜ਼ਦੂਰ ਨੇ ਬਲਕਿ ਬਰਾੜ ਸਾਹਿਬ ਨੇ ਦੱਸਿਆ ਕਿ ਸਕ੍ਰੈਪ ਦਾ ਕੰਮ ਕਰਦੇ ਨੇ ਔਰ 24-25 ਸਾਲਾਂ ਤੋਂ ਕਰਦੇ ਨੇ 24-25 ਸਾਲਾਂ ਤੋਂ ਕੰਮ ਕਰਨ ਵਾਲੇ ਬੰਦੇ ਸਾਰਾ ਕੁਝ ਛੱਡ ਕੇ ਭੱਜ ਗਏ ਤੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ ਤੇ ਜੇ ਉਹ यूपी बिहार जान नेपाल ਜਿੱਥੋਂ ਦੇ ਵੀ ਉਹ ਹੈਗੇ ਨੇ ਉਹ ਚਲੇ ਗਏ ਤਾਂ ਮੈਨੂੰ ਦੱਸੋ ਪੁਲਿਸ ਕੀ ਕਰੂਗੀ ਜੀਦਾ ਅਸੀਂ ਕਿੰਨੇ ਚਿਰ ਤੋਂ ਗੱਲ ਕਰ ਰਹੇ ਹਾਂ ਕਿ ਇਹ ਲੋਕ ਜੋ ਬਾਹਰੋਂ ਆ ਰਹੇ ਨੇ ਇਹਨਾਂ ਦੀਆਂ ਤੁਸੀਂ ਵੋਟਾਂ ਵੀ ਬਣਾ ਦਿੰਨੇ ਹੋ ਤੁਸੀਂ ਇਹਨਾਂ ਦੇ ਆਧਾਰ ਕਾਰਡ ਵੀ ਬਣਾ ਦਿੰਨੇ ਹੋ ਇਹ ਲੋਕ ਪਿੰਡਾਂ ਚ ਆ ਕੇ ਐ ਰਹਿ ਰਹੇ ਨੇ ਔਰ ਫਿਰ ਜਦੋਂ ਜੀ ਕਰਦਾ ਹੈ ਜੁਰਮ ਕਰਕੇ ਭੱਜ ਜਾਂਦੇ ਨੇ ਇਹ ਕੀ ਹੋ ਰਿਹਾ ਹੈ ਕੀ ਅਸੀਂ ਹਿਮਾਚਲਰ ਦਾ ਕਾਨੂੰਨ ਨਹੀਂ ਬਣਾ ਸਕਦੇ ਕੀ ਅਸੀਂ ਆਪਦੀ ਰੱਖਿਆ ਲਈ ਸੁਰੱਖਿਆ ਲਈ ਕੁਝ ਕਰ ਨਹੀਂ ਸਕਦੇ ਐਂ ਹੁੰਦਾ ਰਹੂਗਾ ਸਾਡੇ ਨਾਲ ਜੇ 24 ਤੋਂ 25 ਸਾਲ ਰਹਿਣ ਵਾਲੇ ਬੰਦੇ ਐ ਕਰ ਸਕਦੇ ਨੇ ਤਾਂ ਜਿਹੜੇ ਸਾਲ ਦੋ ਸਾਲ ਤੋਂ ਰਹਿ ਰਹੇ ਨਹੀਂ ਉਹ ਕੀ ਨਹੀਂ ਕਰਨਗੇ ਅਸੀਂ ਪਹਿਲਾਂ ਗਏ ਸੀ ਜੱਜ ਜੱਤਪੁਰਾ ਪਿੰਡ ਹੈ ਇੱਥੇ ਉੱਥੇ ਵੀ ਇੱਕੇ ਰੌਲਾ ਸੀਗਾ ਉੱਥੇ ਮਸਲਾ ਹੱਲ ਹੋਇਆ ਅਜੇ ਟੈਂਪਰੇਰੀ ਹੋਇਆ ਸੀ ਇੱਥੇ ਹੋ ਗਿਆ ਉਦੋਂ ਪਹਿਲਾਂ ਬਾਬਾ ਜੀ ਜਿਹੜੀ ਉੱਥੇ ਇੱਕ ਨਿੰਗ ਸਿੰਘ ਦੇ ਵਿਚਾਰਿਆ ਸ਼ਹੀਦ ਕਰਤਾ ਸੀ ਇਹਨਾਂ ਨੇ ਉਥੋਂ ਜਾ ਕੇ ਅਜੇ ਆਈ ਨਹੀਂ ਸੀ ਤਾਂ ਇੱਥੇ ਆ ਕੇ ਇਸ ਹੋ ਗਿਆ ਔਰ ਅੱਗੇ ਕੀ ਗਾਰੰਟੀ ਹੈ ਨਹੀਂ ਹੋਊਗਾ ਕਿ ਕਿਉਂ ਪਈ ਹੋਈ ਹੈ লাশ ਇਸੇ ਕਰਕੇ ਕਿ ਇਹਦੇ ਬਾਰੇ ਸਰਕਾਰ ਕੋਈ ਆਪ ਦਾ ਭਰੋਸਾ ਦੇਵੇ ਆ ਕੇ ਕਿ ਅੱਗੇ ਤੋਂ ਇਹ ਨਹੀਂ ਹੋਊਗਾ ਔਰ ਜਿੰਨਾ ਲੋਕਾਂ ਨੇ ਇਹਨਾਂ ਲੋਕਾਂ ਦੇ ਲਈ ਸਾਈਨ ਕੀਤੇ ਨੇ ਇਹਨਾਂ ਦੀਆਂ ਵੋਟਾਂ ਬਣਾਈਆਂ ਇਹਨਾਂ ਦੇ ਆਧਾਰ ਕਾਰਡ ਬਣਾਏ ਨਹੀਂ ਉਹਨਾਂ ਨੂੰ ਕੋਈ ਪਨਿਸ਼ ਕੀਤਾ ਜਾ ਸਕੇ ਤੇ ਇਹ ਬੰਦੇ ਫੜੇ ਜਾ ਸਕਣ ਇਸ ਕਰਕੇ ਅਸੀਂ ਇੱਥੇ ਬੈਠੇ ਆ ਆ ਬੰਦ ਹੈ ਤੇ ਸਵੇਰ ਵੀ ਅਸੀਂ ਸਾਰਿਆਂ ਨੂੰ ਕਹਾਂਗੇ ਤੁਹਾਨੂੰ ਜਿਹੜੇ ਵੀ ਸੁਣ ਰਹੇ ਇੱਥੇ ਮੋਹਾਲੀ ਵਾਲੇ ਤੇ ਨੇੜੇ ਤੇੜੇ ਦੇ ਪਿੰਡਾਂ ਵਾਲੇ ਕਿ ਇੱਥੇ ਪਹੁੰਚੋ ਅੱਜ ਕਿਰਚ ਕੁੰਬੜਾ ਪਿੰਡ ਦੇ ਕਿਸੇ ਬੱਚੇ ਦੇ ਵਜੀ ਹੈ ਨਾ ਜਾਂ ਦੋਹਾਂ ਦੇ ਵਜੀ ਹੈ ਅਕਾਲ ਨੂੰ ਬਿਲਡਿੰਗਾਂ ਵਾਲਿਆਂ ਦੇ ਜਾਂ ਥੋੜੇ ਵੀ ਵੱਜ ਸਕਦੀ ਐ। ਸੋ ਇਹ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਲਈ ਜੇ ਤੁਸੀਂ ਨਹੀਂ ਉੱਠੂਗੇ ਨਾ ਤਾਂ ਇਹ ਲੀਡਰਾਂ ਨੇ ਨਹੀਂ ਬਚਾਉਣਾ ਪੰਜਾਬ। ਇਹ ਬਰਬਾਦ ਹੋ ਰਿਹਾ ਹੈ ਚਾਹੇ ਪਾਣੀ ਕਰਕੇ ਹੋਵੇ ਚਾਹੇ ਪ੍ਰਵਾਸੀਆਂ ਕਰਕੇ ਹੋਵੇ ਜਾਂ ਸਾਡੇ ਹੋਰ ਜਿੰਨੇ ਵੀ ਮਸਲੇ ਨੇ। ਕੱਲ ਇੱਕੋ ਅੱਜ ਕੱਲ ਹੀ ਕਹਿ ਲਉ ਇੱਕ ਫੈਸਲਾ ਹੋਇਆ ਹੈ ਕਿ ਹਰਿਆਣੇ ਨੂੰ ਵਿਧਾਨ ਸਭਾ ਲਈ ਜ਼ਮੀਨ ਦੇ ਦਿੱਤੀ ਜਾਵੇ ਚੰਡੀਗੜ੍ਹ ਚ। ਬਿਲਕੁਲ। ਮਤਲਬ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਖਤਮ ਖਤਮ ਇੱਧਰ ਨੂੰ ਜਾ ਰਹੀ ਹੈ ਗੱਲ ਔਰ ਤੁਸੀਂ ਬੋਲੂਗੇ ਨਹੀਂ ਇਸ ਜ਼ਿੰਮੇਵਾਰੀ ਸਾਡੀ ਤਾਂ ਨਹੀਂ ਗਈ ਚਲੋ ਫਿਰ ਮੈਂ ਕਾਫੀ ਗੱਲਾਂ ਕਹਿ ਦਿੱਤੀਆਂ ਪਲੀਜ਼ ਤੁਸੀਂ ਕਹੋ ਪਹਿਲਾਂ ਥੋੜਾ ਜਿਹਾ ਫਿਰ ਤੁਸੀਂ ਵੀ ਬਰਾੜ ਸਾਹਿਬ ਅਸੀਂ ਜੋ ਇੱਥੇ ਬੈਠੇ ਆਂ ਪਲੀਜ਼ ਇਹਨਾਂ ਦੀ ਵੀ ਸੁਣੋ ਔਰ ਬਾਈ ਗੁਰਜੀਤ ਕਾਹਤ ਇਹਨਾਂ ਲਈ ਕੁਝ ਕਰੋ ਤੁਸੀਂ ਅ ਲਗਭਗ ਮਾਨ ਸਾਹਿਬ ਨੇ ਸਾਰੀ ਗੱਲ ਜਿਹੜੀ ਉਹ ਕਹਿ ਦਿੱਤੀ ਆ ਫਿਰ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੀ ਅੱਗ ਬਣੀ ਆ ਇਹਦਾ ਸੇਕ ਸਾਡੇ ਘਰਾਂ ਨੂੰ ਲੱਗਣਾ ਆ ਅੱਜ ਜਿਹੜੀ ਅੱਗ ਤੁਹਾਨੂੰ ਬਸੰਤਰਨਗਰ ਆ ਰਹੀ ਆ ਇਹਦਾ ਸੇਕ ਕੱਲ ਨੂੰ ਤੁਹਾਨੂੰ ਸੇਕਣਾ ਪੈਣਾ ਆ ਇਹ ਗੱਲ ਯਾਦ ਰੱਖੋ ਕਿ ਆਪਣੇ ਜਵਾਨ ਪੁੱਤਾਂ ਦੀਆਂ ਲਾਸ਼ਾਂ ਨੂੰ ਮੋਢਿਆਂ ਤੇ ਚੁੱਕ ਕੇ ਸਿਵਿਆਂ ਤੱਕ ਲਿਜਾਣਾ ਬਹੁਤ ਔਖੀ ਗੱਲ ਆ ਦੁਨੀਆ ਦਾ ਸਭ ਤੋਂ ਵੱਡਾ ਦੁੱਖ ਆ ਕਿ ਪਿਓ ਦੇ ਮੋਢੇ ਤੇ ਪੁੱਤ ਦੀ ਲਾਸ਼ ਜਾਏ ਤੇ ਇਹ ਗੱਲ ਸਾਡੇ ਨਾਲ ਕੌਣ ਕਰ ਰਹੇ ਨੇ ਜਿਹੜੇ ਗੈਰ ਪੰਜਾਬੀ ਨੇ ਅੱਜ ਦੀ ਰੇਟ ਦੇ ਵਿੱਚ ਇੱਥੇ Hindu ਭਾਈਚਾਰਾ ਜਿਹੜੇ ਪੰਜਾਬ ਦੇ ਨੇ ਮੁਸਲਮਾਨ ਭਾਈਚਾਰਾ ਜਿਹੜੇ ਪੰਜਾਬ ਦੇ ਨੇ ਜਾਂ ਹੋਰ ਵੀ ਜੰਮੀਆਂ ਕੌਮਾਂ ਇੱਥੇ ਜਾਨੀ ਬੁੱਧ ਜੋ ਵੀ ਰਹਿੰਦਾ ਹੈ ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਸਾਂਝੇ ਰੂਪ ਚ ਇੱਥੇ ਆਵੋ ਤੇ ਆਪਾਂ ਜਿਹੜੀ ਗੱਲ ਇਹਨਾਂ ਨੇ ਕੀਤੀ ਆ ਘੱਟੋ ਘੱਟ ਸਾਡੀ ਇਹ ਮੰਗ ਆ ਸਾਡੇ ਨਾਲ ਬੈ ਕੇ ਗੱਲ ਕਰਨਾ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਸਾਨੂੰ ਕਿਸੇ ਦੇ ਆਉਣ ਤੇ ਕੋਈ ਇਤਰਾਜ਼ ਨਹੀਂ ਹੈ ਪਰ ਜਦੋਂ ਵੀ ਤੁਸੀਂ ਕਿਸੇ ਵਿਆਹ 'ਚ ਕਿਸੇ ਪ੍ਰੋਗਰਾਮ 'ਚ ਕਿਸੇ ਘਰ 'ਚ ਜਾਂਦੇ ਹੋ ਤੇ ਉਹਦੇ ਨਿਯਮ ਹੁੰਦੇ ਹਨ ਉਹਨਾਂ ਨਿਯਮਾਂ ਦੇ ਤਹਿਤ ਹੀ ਤੁਹਾਨੂੰ ਸਾਰਾ ਕੁਝ ਕਰਨਾ ਪੈਂਦਾ ਹੈ ਜਦੋਂ ਵੀ ਤੁਸੀਂ ਇਹ ਕੋਈ ਅਦਰ ਕੰਟਰੀ ਨਹੀਂ ਹੈ ਲੋਕ ਸਾਨੂੰ ਸਿਆਣੇ ਬੰਦੇ ਜਿਹੜੇ ਬਣਦੇ ਨੇ ਉਹ ਇਹ ਕਹਿੰਦੇ ਨੇ ਤੁਸੀਂ ਨਿਕ ਕੈਨੇਡਾ ਜਾਂਦੇ ਤੁਹਾਡੀਆਂ ਵੀ ਵੋਟਾਂ ਬਣਦੀਆਂ ਨੇ ਭਾਈ ਅਸੀਂ ਕੈਨੇਡਾ ਜਾਂਦੇ ਆ ਤੇ ਸਾਡੀਆਂ ਫੈਮਿਲੀਆ ਉੱਥੇ ਕਤਲ ਕਰਕੇ ਭੱਜਦੇ ਨਹੀਂ ਹਾਂ ਦੂਜੀ ਗੱਲ ਅਸੀਂ ਇਹਨਾਂ ਦੇ ਰੂਲ ਫਾਲੋ ਕਰਦੇ ਆ ਇਹ ਸਾਰਾ ਕੋਸ਼ਿਸ਼ ਹੀ ਕਰਦੇ ਆ ਦੂਜੀ ਗੱਲ ਅਸੀਂ ਯੂਪੀ 'ਚ ਵੀ ਬੈਠੇ ਆ ਅਸੀਂ ਬਿਹਾਰ 'ਚ ਵੀ ਬੈਠੇ ਆ ਕੋਈ ਇੱਕ ਬੰਦਾ ਇੱਕ ਕੋਈ ਸਾਹਮਣੇ ਸਾਡੇ ਲਿਆ ਦਿਓ ਕਿ ਕੋਈ ਫੈਮਿਲੀ ਕਤਲ ਕਰਕੇ ਤੇ ਸਾਰਾ ਟੱਬਰ ਲੈ ਕੇ ਭੱਜ ਕੇ ਪੰਜਾਬ ਆ ਗਈ ਹੋਵੇ ਇਦਾਂ ਕਦੀ ਨਹੀਂ ਹੋਇਆ ਅਗਲੀ ਗੱਲ ਕੋਈ ਕਾਰੋਬਾਰ ਨਹੀਂ ਕੁਛ ਨਹੀਂ ਇੱਕ ਥਾਂ ਤੇ ਇਹਨਾਂ ਨੂੰ ਇਕੱਠਿਆਂ ਕਰਕੇ ਉਨਾਂ ਦੀਆਂ ਵੋਟਾਂ ਬਣਾ ਕੇ ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਜੇ ਤੁਸੀਂ ਵੋਟਾਂ ਬਣਾਉਣੀਆਂ ਬੰਦ ਕਰ ਦਿਓ ਇਹਨਾਂ ਦੀਆਂ ਕਿ ਪੰਜਾਬ 'ਚ ਕਤਲ ਨਹੀਂ ਹੁੰਦਾ ਕਾਰਨ ਅੱਜ ਦੋ ਪਾਸੇ ਪੰਜਾਬ ਗਵਰਨਮੈਂਟ ਜਿਹੜੀ ਮੌਜੂਦਾ ਆ ਉਹਦੇ ਦੋ ਐਮਐਲਏ ਆ ਇੱਕ ਸਾਡੇ ਆਸ-ਪਾਸ ਆ 100 ਗਾਜ ਤੇ ਇੱਕ ਸਾਡੇ ਆਸ-ਪਾਸੇ ਇੱਕ ਬੰਦੇ ਨੂੰ ਮੇਰਾ ਉਲਾਮਾ ਸਭ ਤੋਂ ਵੱਧ ਜਿਹੜਾ ਉਹ ਹੈ ਬਲਕਾਰ ਸਿੱਧੂ ਕਿਉਂ ਹੈ ਕਿ ਕਲਾਕਾਰ ਜਿਹੜੇ ਨੇ ਉਹ ਸਿੱਧਾ ਲੋਕਾਂ ਨਾਲ ਜੁੜੇ ਹੁੰਦੇ ਨੇ ਕਿਉਂਕਿ ਉਹਨਾਂ ਲੋਕਾਂ ਚੋਂ ਹੀ ਉਹ ਚੀਜ਼ ਲੈ ਕੇ ਤੇ ਲੋਕਾਂ ਦੀ ਗੱਲ ਨੂੰ ਸਟੇਜ ਤੇ ਪੇਸ਼ ਕਰਨਾ ਹੁੰਦਾ ਸਿੱਧਾ ਸਾਡੇ ਨਾਲ ਉਹਨਾਂ ਦਾ ਰਾਬਤਾ ਰਿਹਾ ਹੈ ਤੇ ਅੱਜ ਉਹ ਬੰਦਾ ਇੱਥੇ ਨਹੀਂ ਪਹੁੰਚਿਆ ਜਿੱਥੇ ਇੱਕ ਮਾਸੂਮ ਜਿਹੜਾ ਆ 16-17 ਸਾਲ ਦੀ ਉਮਰ ਆ ਜਿਹਦੀ ਡੈਥ ਹੋਈ ਹੈ ਤੇ ਅਸੀਂ ਉਹਦੇ ਸਹਾਰੇ ਬੈਠੇ ਹਾਂ ਕੋਈ ਸਿਵਲ ਪ੍ਰਸ਼ਾਸਨ ਕੋਈ ਦੂਜਾ ਕੋ ਤੀਜਾ ਇੱਥੇ ਨਹੀਂ ਵੜਿਆ ਹੈਗਾ ਇਹ ਗੱਲ ਭੁੱਲ ਜਾਣ ਕੀ ਆਸੀ ਇੱਕ ਤੋਂ ਆੱਕ ਜਾਗੇ ਇੱਕ ਤੋਂ ਤੁਰ ਜਾਗੇ ਸਾਨੂੰ ਆਸੇ-ਪਾਸੇ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਅੱਜ ਸਾਡੇ ਨਾਲ ਇੱਕ ਇੱਥੇ ਹਾਦਸਾ ਹੋਇਆ ਬਹੁਤ ਖਤਰਨਾਕ ਇਹਨਾਂ ਨੇ ਬੈਰੀਗੇਟ ਚੁੱਕੇ ਧੁੰਦ ਬਹੁਤ ਸੀ ਸਾਡੀਆਂ ਸਾਰੀਆਂ ਜਿਹੜੀਆਂ ਇੱਧਰ ਬੀਬੀਆਂ ਪਈਆਂ ਨੇ ਮੜਾ ਇੱਧਰ ਕਰਿਓ ਆ ਛੜਕ ਦੇ ਉੱਤੇ ਤੇ ਉਹ ਉੱਥੋਂ ਤੱਕ ਉਹ ਜਿਹੜੀ ਗੱਡੀ ਆ ਪਹੁੰਚ ਗਈ ਉਹ ਜਿੱਧਰੋਂ ਆ ਰਹੇ ਮੁੰਡੇ ਆ ਰਹੇ ਤੇ ਇਹਨਾਂ ਸਾਰਿਆਂ ਨੂੰ ਦਰੜ ਕੇ ਉਹਨੇ ਅੱਗੇ ਲੱਗ ਜਾਣਾ ਸੀ ਇਹ ਬਹੁਤ ਵੱਡੀ ਖਤਰਨਾਕ ਗੱਲ ਸੀ ਜਿਹੜੀ ਪੁਲਿਸ ਨੇ ਬੈਰੀਕੇਡ ਚੁੱਕ ਕੇ ਕੀਤੀ ਤੇ ਉਹ ਇਹ ਗੱਲ ਮੰਨਣ ਲਈ ਤਿਆਰ ਨਹੀਂ ਕਿ ਅਸੀਂ ਇਹ ਬਹੁਤ ਵੱਡੀ ਗਲਤੀ ਕੀਤੀ ਹੈ ਹੁਣ ਆਪਾਂ ਦੁਬਾਰੇ ਮੁੱਦੇ ਤੇ ਆਉਨੇ ਆ ਸਾਡੀ ਇਹ ਸੰਗਤ ਨੂੰ ਬੇਨਤੀ ਆ ਜਿਹੜੇ ਲੋਕਲ ਇਥੇ ਪਿੰਡ ਨੇ ਜਿਹੜੇ ਮੋਹਾਲੀ ਦੇ ਵਿੱਚ ਹੁਣ ਤੱਕ ਸੁੱਤੇ ਪਏ ਨੇ ਉਹਨਾਂ ਨੂੰ ਬੇਨਤੀ ਆਓ ਭਰਾਵੋ ਆਪਣੇ ਘਰਾਂ ਚੋਂ ਨਿਕਲੋ ਇਹ ਅੱਗ ਦਾ ਸੇਕ ਤੁਹਾਨੂੰ ਲੱਗਣਾ ਆ ਇਸ ਅੱਗ ਤੋਂ ਬਚਣ ਲਈ ਅੱਜ ਐਸ ਮੁੰਡੇ ਦਾ ਜਿਹਦਾ ਖੂਨ ਡੁੱਲਿਆ ਆ ਪਲੀਜ਼ ਪਲੀਜ਼ ਹੱਥ ਜੋੜ ਕੇ ਬੇਨਤੀ ਆ ਕਿ ਇੱਥੇ ਪਹੁੰਚੋ ਆਪਾਂ ਜਿਹੜੇ ਆਗੂ ਨੇ ਸਾਡੇ ਉਹਨਾਂ ਸਾਰਿਆਂ ਦੀ ਗੱਲ ਰਹਿ ਕਰਕੇ ਤੇ ਸਟੇਟ ਨਾਲ ਗੱਲ ਕਰਕੇ ਅਗਲੇ ਕਤਲਾਂ ਨੂੰ ਰੋਕਣ ਲਈ ਯਤਨ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਅੱਕੇ ਪਾਸ ਆ ਰਹਿਆਂ ਨੇ ਜੋ ਮੁੱਖ ਗੱਲ ਉਹ ਕਾਰੀ ਲਈ ਪਰ ਮੇਰਾ ਇਹ ਸਮਝ ਆ ਕਿ ਵੀ ਇਹ ਤਿੰਨ ਹਿੱਸਿਆਂ ਚ ਦਾ ਫੇਲ ਹੋ ਰਿਹਾ ਹੈ ਜਿਹੜਾ ਜਿੱਤੇ ਫੇਲ ਹੋਈ ਆ ਆਪਾਂ ਸਮਾਜਿਕ ਤੌਰ ਤੇ ਜਾਂ ਸਰਕਾਰਾਂ ਦੇ ਤੌਰ ਤੇ ਪਹਿਲੀ ਗੱਲ ਤਾਂ ਕੋਈ ਨੀਤੀ ਚਾਹੀਦੀ ਹੈ ਕਿ ਐ ਬੇਰੋਕ ਟੋਕ ਜਿਹੜਾ ਲੋਕੀ ਆਈ ਜਾ ਰਹੇ ਪੂਰਬ ਪੂਰਬੀ ਆਈ ਜਾ ਰਹੇ ਤੇ ਕੋਈ ਪਸਾਪ ਕਿਤਾਬ ਨਹੀਂ ਕੋਈ ਕੰਟਰੋਲ ਨਹੀਂ ਕੋਈ ਡਾਕੂਮੈਂਟੇਸ਼ਨ ਨਹੀਂ ਕਿ ਕੌਣ ਆ ਰਿਹਾ ਕਿੱਥੋਂ ਆ ਰਿਹਾ ਜੇ ਦੁਬਾਰਾ ਲੱਭਣਾ ਹੋਵੇ ਤਾਂ ਕਿਵੇਂ ਲੱਭਾਂਗੇ ਜਿਵੇਂ ਉਹਨਾਂ ਬੱਚਾ ਮਾਰਤਾ ਉਹ ਕਿੱਥੇ ਲੱਭਦੇ ਫਿਰਾਂਗੇ ਆਪਾਂ ਇਹਨਾਂ ਨੂੰ ਜੇ ਕੋਈ ਪਿੰਡ ਟਿਕਾਣਾ ਉਹਦਾ ਪਾਈਚਾਰਾ ਪਤਾ ਹੋਵੇ ਤਾਂ ਆਪਾਂ ਉੱਥੇ ਪਹੁੰਚ ਸਕਦੇ ਆ ਤੇ ਉਹਨਾਂ ਦੇ ਵੋਟਾਂ ਕਿਵੇਂ ਬਣਾਤੀਆਂ ਆਧਾਰ ਕਾਰਡ ਕਿਵੇਂ ਬਣਾਤਾ ਕੋਈ ਸਾਫਤਾ ਨਹੀਂ ਸੋ ਇੱਥੇ ਨੀਤੀ ਦਾ ਸਾਡੀ ਦਾ ਫੇਲਿਅਰ ਹੈਗਾ ਬਹੁਤ ਵੱਡਾ ਮਤਲਬ ਪਿਛਲੀਆਂ ਸਾਰੀਆਂ ਸਰਕਾਰਾਂ ਦਾ ਕੋਈ ਕੰਲੀ ਇਹ ਸਰਕਾਰ ਦਾ ਦੂਜੀ ਵੱਡੀ ਮਸਲਾ ਜਿਹੜਾ ਇਹ ਆ ਜਿਵੇਂ ਪੁਲਿਸ ਇੰਟੈਲੀਜੈਂਸ ਨੈਟਵਰਕ ਸੀਆਈਡੀ ਜਿਹੜੀ ਆ ਜਾਂ ਕੀ ਕਰ ਰਹੇ ਬਿਲਕੁਲ ਉਹਦਾ ਟੋਟਲ ਫੇਲ ਆ ਕੰਮ ਕਿਉਂਕਿ ਉਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਿਆ ਕਿ ਵੀ ਇਹ ਨੌਜਵਾਨ ਬੱਚੇ ਆ ਕਿਰਚਾਂ ਚੱਕੀ ਫਿਰਦੇ ਆ ਜਾਂ ਹਥਿਆਰ ਚੱਕੀ ਫਿਰਦੇ ਆ ਆਪਣੇ ਦੂਜੇ ਕਿਸੇ ਕੋਲੇ ਕੁਛ ਹੱਥ ਹੋ ਜਾਏ ਆਪਣੇ ਕੋਲੇ ਕੋਈ ਦੋ ਡਾਂਗਾਂ ਹੀ ਵੱਢ ਹੋ ਜਾਣ ਤਾਂ ਆਪਣੇ ਤੇ ਕੇਸ ਪੈਨਿਸ਼ ਹੋ ਜਾਏ ਤੇ ਇੱਥੇ ਆ ਕਲੋਨੀਆਂ ਦੇ ਵਿੱਚ ਕਿਹੜਾ ਕਿਹੜਾ ਕ੍ਰਾਈਮ ਨਹੀਂ ਹੁੰਦਾ ਪਿਆ ਨਾਲੇ ਲੋਕੀ ਦੱਸਦੇ ਆ ਇਹਨਾਂ ਨੂੰ ਕਿ ਆ ਕ੍ਰਾਈਮ ਹੁੰਦੇ ਆ ਦੇ ਗੇ ਹਥਿਆਰ ਆ ਬੱਚਿਆਂ ਕੋਲੇ ਕਿਰਚਾ ਹੈਗੀਆਂ ਇਹ ਕਿਤੇ ਨਾ ਕਿਤੇ ਬਹੁਤ ਵੱਡਾ ਫੇਲੀਅਰ ਆ ਲੋਕਲ ਪੁਲਿਸ ਦਾ ਤੇ ਸਭ ਤੋਂ ਵੱਡੀ ਤਾਂ ਮੈਂ ਇਹ ਗੱਲ ਕਹਿਣਾ ਕਿ ਜਿਹੜਾ ਇੱਕ ਬੇਕਿਰਕ ਤੇ નિર્ਦਈ ਜਿਹੜਾ ਬੱਚੋ ਨੇ ਵੇ ਨਮੈਂਦੇ ਅਸੀਂ ਜਿੱਥੇ ਬੈਠੇ ਆ ਇਥੋਂ ਆਵਾਜ਼ ਮਾਰੋ ਤਾਂ ਇਕਾਂਵਾ ਦੀ ਪਾਰਟੀ ਦੇ ਐਮਐਲਏ ਦਾ ਦਫ਼ਤਰ ਇਹ ਆਵਾਜ਼ ਮਾਰੀਏ ਜੁਗ ਚੀਜ਼ ਨੇ ਤੇ ਦੂਜੇ ਐਮਐਲਏ ਦਾ ਐਮਐਲਏ ਦਾ ਘਰ ਆ ਦੋਨਾਂ ਦੇ ਵਿੱਚੋਂ ਕੋਈ ਨਹੀਂ ਆਇਆ ਲੋਕਲ ਪ੍ਰਸ਼ਾਸਨ ਚ ਕੋਈ ਨਹੀਂ ਆਇਆ ਕੋਈ ਡੀਸੀ ਡੀਸੀ ਦਾ ਨਮਾਇੰਦਾ ਕੋਈ ਮਿਊਨਿਸਪਲ ਕਾਰਪੋਰੇਸ਼ਨ ਦਾ ਨਮਾਇੰਦਾ ਕੋਈ ਪਰਿਵਾਰ ਦੀ ਸਾਰ ਲੈਣ ਨਹੀਂ ਆਇਆ ਬਿਲਕੁਲ ਇੰਨਾ ਵੱਡਾ ਇਹ ਮੇਰੇ ਖਿਆਲ ਕਿਸੇ ਪਰਿਵਾਰ ਵਾਸਤੇ ਨੌਜਵਾਨ ਦਾ ਮਰ ਜਾਣਾ ਨਾ ਇਦੋਂ ਮਤਲਬ ਮਾਰਾ ਟਾਈਮ ਕੋਈ ਨਹੀਂ ਹੁੰਦਾ ਕੋਈ ਨਾ ਸਭ ਪਹਾਰ ਜਿਹੜਾ ਵੱਧ ਹੁੰਦਾ ਹੈ ਉਹ ਕੋਈ ਦੇ ਵੀ ਬੱਚੇ ਦੀ ਜੋ লাশ ਹੁੰਦੀ ਹੈ ਤੁਹਾਡੇ ਘਰ ਦੇ ਦੀ ਬੱਚੇ ਦੀ ਉਹ ਤੁਹਾਡੇ ਮੋਢਿਆਂ ਤੇ ਹੋਵੇ ਤਾਂ ਉਹ ਹੈ ਇਹ ਆਪਣੇ ਸਮਾਜ 'ਚ ਅੱਜ ਸਾਡੇ ਨਾਲ ਹੋਇਆ ਹੈ ਤੇ ਸਮਾ ਦੂਰ ਨਹੀਂ ਜੇ ਇਹੀ ਹਾਲ ਰਹਾ ਠੀਕ ਹੈ ਸਮਾ ਦੂਰ ਨਹੀਂ ਜੇ ਬੋਪੈਨਾਂ ਨਹੀਂ ਬਣਦੀਆਂ ਰਹੀਆਂ ਟਾਈਮ ਦੂਰ ਨਹੀਂ ਕਿ ਆਪਣੇ ਬੱਚੇ ਵੀ ਮਾਰੇ ਜਾਣਗੇ ਆਪਣੀਆਂ ਔਰਤਾਂ ਦੀ ਵੀ ਬੇਪਤੀ ਹੋਊਗੀ ਇਹ ਆਪਾਂ ਇੱਥੇ ਰਹਿਣ ਯੋਗ ਨਹੀਂ ਰਹਿਣੇ ਠੀਕ ਆਪਾਂ ਕਿਤੇ ਹੋਰ ਦੁਨੀਆ 'ਚ ਪੁਰੇ ਫਿਰਾਂਗੇ ਪਰ ਆਪਾਂ ਜਿਸ ਇੱਜ਼ਤ ਆਨਮਾਨ ਆਨ ਸ਼ਾਨ ਨਾਲ ਰਹਿਣਾ ਸੀ ਇਸ ਧਰਤੀ ਤੇ ਕਿ ਸਾਡੇ ਬਜ਼ੁਰਗਾਂ ਨੇ ਐਡੀ ਲਹੂ ਡੋਲ ਕੇ ਲਈ ਸੀ ਕਿ ਉਹਦੇ ਤੇ ਆਪਾਂ ਰਹਿਣ ਯੋਗ ਨਹੀਂ ਰਹਿਣਾ ਇੱਥੇ ਇਕੱਠੇ ਹੋਵੋ ਇੱਥੇ ਮਹਾਜ ਤੇ ਡਟੋ ਤੇ ਜੇ ਇੱਥੇ ਡਟਾਂਗੇ ਤਾਂ ਅਗਾ ਕੋਈ ਵੱਡੀ ਗੱਲ ਕਰ ਸਕਾਂਗੇ ਅਗਾ ਤੁਸ ਸੁਣਾਓ ਇਹ ਨਾ ਸੋਚੋ ਕਿ ਵੀ ਇਹ ਚਾਰ ਬੰਦਿਆਂ ਦੀ ਦੋ ਬੰਦਿਆਂ ਦੀ ਇਸ ਪਰਿਵਾਰ ਦੀ ਲੜਾਈ ਹੈ ਇਹ ਆਪਣੀ ਸਾਰਿਆਂ ਦੀ ਲੜਾਈ ਹੈ ਸਾਰੇ ਪੰਜਾਬ ਦੀ ਲੜਾਈ ਹੈ ਤੇ ਜਰੂਰ ਪੁੱਛੋ ਗੱਲ ਸਵੇਰੇ ਅੱਜ ਹੀ ਪਹੁੰਚੋ ਜੁਲ੍ਹੇਵਾਲਾ ਤੋਂ ਵੱਡੀ ਗੰਤਿ ਜਾਇਓ ਮੜਾ ਯਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਮੈਂ ਇੱਕ ਗੱਲ ਥੋੜੀ ਸੌਰੀ ਇੱਕ ਗੱਲ ਐਡ ਕਰਨਾ ਚਾਹੁੰਨਾ ਜੀ ਇੱਕ ਮਿੰਟ ਜਿਹੜਾ ਹਾਂ ਇੱਕ ਮਹੀਨੇ ਚ ਤਿੰਨ ਕਤਲ ਹੋ ਗਿਆ ਜਿਹੜੀ ਮੈਂ ਗੱਲ ਇੱਕ ਕਰਨੀ ਚਾਹੁੰਨਾ ਉਹ ਇਹ ਹੈ ਕਿ ਇਹ ਜਿਹੜੀਆਂ ਟੀਂੜੀਆਂ ਜਿੱਥੇ ਰਹਿੰਦੀ ਸੀ ਹਾਂ ਜਿਹੜੇ ਉਹ ਠੇਕੇ ਤੇ ਦਿੱਤੀ ਹੋਈ ਹੈ ਉਹ ਠੇਕੇ ਤੇ ਦਿੱਤੀ ਹੋਈ ਆ ਨੌਜਵਾਨ ਸਾਹਿਬ ਤੁਸੀਂ ਇਹ ਦੇਖੋ ਤੇ ਆਪਾਂ ਚਾਹੁੰਦੇ ਆ ਕਿ ਜਿੰਨੇ ਠੇਕੇ ਤੇ ਦਿੱਤੀ ਆ ਉਹ ਉਸ ਬੰਦੇ ਨੂੰ ਵੀ ਫੜ ਕੇ ਲਿਆਂਦਾ ਜਾਏ ਜਿਹੜਾ ਉਹ ਠੇਕੇਦਾਰ ਆ ਉਹਨਾਂ ਦੇ ਤੇ ਕੇਸ ਪਾਓ ਹੀ ਪਾਓ ਉਹਨੂੰ ਇਹਦੇ ਵਿੱਚ ਲਿਆਓ ਕਾਰਨ ਇਹ ਆ ਕਿ ਪੈਸਿਆਂ ਦੇ ਲਾਲਚ ਚ ਚੱਲਦੇ ਅੰਨੇ ਹੋ ਕੇ ਸਾਡੇ ਬੰਦੇ ਭਈਆਂ ਨੂੰ ਅੱਗੇ ਜਿਹੜੀਆਂ ਇਹ ਚੀਜ਼ਾਂ ਦੇ ਠੇਕੇ ਦੇ ਦਿੰਦੇ ਆ ਉਹ ਅੱਗੇ ਫਿਰ ਆਪਣੇ ਬੰਦਿਆਂ ਨੂੰ ਚਾਹੇ ਉਹ ਕ੍ਰਿਮੀਨਲ ਹੋਣ ਚਾਹੇ ਉਹ ਜਿਹੜੇ ਮਰਜ਼ੀ ਨੂੰ ਉਹਨਾਂ ਨੂੰ ਇੱਥੇ ਵਾਰਦੇ ਨੇ ਤੇ ਹੁਣ ਉਹ ਠੇਕੇਦਾਰ ਕਹਿੰਦਾ ਜੇ ਮੈਨੂੰ ਤਾਂ ਪਤਾ ਹੀ ਨਹੀਂ ਕਿੱਥੋਂ ਆਏ ਸੋ ਇਹ ਕਾਰਵਾਈ ਜੇ ਹੋਗੀ ਤੇ ਮੈਂ ਦਾਅਵੇ ਨਾਲ ਕਹਿਣਾ ਇਹ ਪੀਜੀਆਂ ਪੂਜੀਆਂ ਦਿਨਾਂ ਦੇ ਖਾਲੀ ਹੋ ਜਾਣਗੀਆਂ ਜੇ ਕਿਤੇ ਇਹ ਗੱਲ ਹੋ ਜੇ ਜੇ ਇਹਨਾਂ ਨੂੰ ਇਸ ਕੇਸ ਚ ਇਨਵੋਲਵ ਕਰ ਲਿਆ ਜਾਏ ਵੀ ਤੁਸੀਂ ਕੋਈ ਹਸਾਬ ਕਿਤਾਬ ਨਹੀਂ ਤੁਸੀਂ ਸੈਂਕੜੇ ਬੰਦੇ ਲਿਆ ਕੇ ਤੁੰਨੇ ਨੇ ਤੇ ਜਿਹੜੇ ਚੜਕਾ ਤੇ ਦੰਦ ਨਾਲ ਉਹਦੇ ਫਿਰਦੇ ਆ ਤੇ ਜਿਹੜਾ ਇਹ ਕਤਲ ਹੋਇਆ ਜੀ ਇਹ ਐਂ ਨਹੀਂ ਹੋਇਆ ਵੀ ਕਿਸੇ ਸਿਕੰਦਰੂ ਨੇ ਕਤਲ ਕੀਤਾ ਜਾਂ ਉਂਝ ਹੀ ਕਰਤਾ ਇਹ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਕਤਲ ਹੋਇਆ ਐਡੇ ਛੋਟੇ ਬੱਚੇ ਇਸ ਤਰ੍ਹਾਂ ਛੁਰੀਆਂ ਮਾਰ ਕੇ ਕਤਲ ਨਹੀਂ ਕਰਦੇ ਗੱਲ ਐ ਵੱਡ ਕੇ ਇਹ ਪ੍ਰੋਪਰ ਤਰੀਕੇ ਨਾਲ ਉਹਨਾਂ ਨੂੰ ਸਮਝਾ ਇਹ ਉਹਨਾਂ ਦਾ ਕਲਚਰ ਆ ਬਿਹਾਰ ਦਾ ਤੇ ਯੂਪੀ ਦਾ ਇਹ ਪੰਜਾਬ ਚ ਇਹ ਕਲਚਰ ਨਹੀਂ ਚੱਲ ਸਕਦਾ ਇਹ ਕਲਚਰ ਜਿਹੜਾ ਉਹਨਾਂ ਨੇ ਇੱਥੇ ਕੀਤਾ ਜੀ ਐਡੀਆਂ ਨਹੀਂ ਛੁਰੀਆਂ ਲੈ ਕੇ ਕਿਉਂ ਛੜਕਾਂ ਦੇ ਧਮ ਰਹੇ ਇਹ ਕੱਲ ਨੂੰ ਸਾਡੀਆਂ ਧੀਆਂ ਨੂੰ ਵੀ ਮਾਰਨਗੇ ਸਾਡੇ ਬਜ਼ੁਰਗਾਂ ਨੂੰ ਵੀ ਮਾਰਨਗੇ ਔਰ ਇੰਨੇ ਜਿਆਦੀ ਲੁੱਟ ਖਸੋਟ ਇਹਨਾਂ ਨੇ ਕੀਤੀ ਆ ਮਾਨ ਸਾਹਿਬ ਨੇ ਦੱਸਿਆ ਅੱਜ ਤੁਹਾਡੀ ਲਾਈਵ ਤੋਂ ਪਹਿਲਾਂ ਸਾਨੂੰ ਕਿ ਇੱਥੇ ਬਹੁਤ ਲੋਕਾਂ ਨੂੰ ਲੁੱਟਿਆ ਜਾਂਦਾ ਆ ਉਹ ਹੁਣ ਸਾਡੇ ਬੰਦੇ ਤਾਂ ਨਹੀਂ ਲੁੱਟਦੇ ਪੰਜਾਬ ਦੇ ਬੰਦੇ ਐਦਾਂ ਲੁੱਟਾ ਖਵਾ ਨਹੀਂ ਕਰਦੇ ਜਿਹੜੇ ਹਾਲਾਤ ਇੱਥੇ ਪੈਦਾ ਹੋਇਆ ਸੋ ਮੇਰੀ ਮੈਂ ਇੰਨੀ ਗੱਲ ਹੀ ਐਡ ਕਰਨੀ ਕਿ ਜਿਹੜੇ ਪੀਜੀਆ ਵਾਲੇ ਬੰਦੇ ਆ ਉਹਨਾਂ ਦਾ ਕੁਝ ਨਾ ਕੋਈ ਜ਼ਰੂਰ ਹਿੱਲਾ ਹੋਈ ਨਹੀਂ ਹੋਣਾ ਚਾਹੀਦਾ ਆਪਣੇ ਸਵੇਰ ਤੋਂ ਬੈਠੇ ਨੇ ਅਰੇ 3 ਵਜੇ ਤੋਂ ਵੇਖੋ ਸਵੇਰ ਤੋਂ ਬੈਠ ਕੇ ਵਿਚਾਰੇ ਨੇ ਇਹਨਾਂ ਨੇ ਬਹੁਤ ਕੀਤਾ ਨੌਜਵਾਨ ਲੀਡਰ ਹੈ ਐ ਐਨਸੀ ਐਨਐਸਯੂ ਹਾਂ ਐਨਸੀ ਐਨਐਸਯੂ ਐਨਐਸਯੂ ਆਈਦਾ ਤੇ ਇਹ ਤੁਹਾਨੂੰ ਆਪਦੇ ਵੱਲੋਂ ਆਪਦੇ ਵਿਚਾਰ ਦੱਸੋ ਆਪ ਜੀ ਨੇ ਸਾਰਾ ਦੱਸ ਦਿੱਤਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੇ ਇੱਥੇ ਕੱਲੇ ਪਿੰਡ ਵਾਲੇ ਹੁੰਦੇ ਤਾਂ ਮੈਨੂੰ ਲੱਗਦਾ ਬਹੁਤ ਇਹ ਹਾਲਾਤ ਕੁਝ ਹੋਰ ਆਉਣਾ ਸੀ ਜੇ ਆਪ ਜੀ ਇੱਥੇ ਨਾ ਹੁੰਦੇ ਦਿਲੋਂ ਤੁਹਾਡਾ ਧੰਨਵਾਦ ਕਿ 4:30 ਵਜੇ ਕੀ ਨੇ ਤੇ ਇੱਥੇ ਮੈਂ ਕਿ ਲਾਸ਼ ਦੇ ਕੋਲ ਬੈਠੇ ਆਂ ਅੱਜ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਮੈਂ ਥੋੜਾ ਹੀ ਬੋਲਣਾ ਚਾਹੁੰਦਾ ਪਰ ਮੈਂ ਇੱਕ ਹੋਰ ਗੱਲ ਦੱਸਣੀ ਚਾਹੁੰਦਾ ਅੱਜ ਗੁਰੂ ਘਰ ਵੀ ਹੈਗਾ ਸਾਡੇ ਜਿਹੜੇ ਸਾਬ ਜਦਾਂ ਸ਼ਹੀਦ ਹੋਏ ਸੀਗੇ ਜਿਹੜੇ ਨੀਹਾਂ ਚ ਚਿਣੇ ਗਏ ਸੀਗੇ ਤਾਂ ਚਿਣੇ ਗਏ ਸੀਗੇ ਕਿਉਂਕਿ ਸਾਡੀ ਜਿਹੜੀ ਕੌਮ ਦੀ ਨਹੀਂ ਪੱਕੀ ਬੁੱਝ ਪਰ ਅੱਜ ਹਾਲਾਤ ਉਹੀ ਔਰੰਗਜ਼ੇਬ ਵਾਲੇ ਲੱਗ ਰਹੇ ਨੇ ਇਦਾਂ ਲੱਗ ਰਿਹਾ ਕਿ ਆ ਜਿਹੜੀ ਲਾਸ਼ ਆ ਇਹ ਕਿਸੇ ਜੰਗ ਦੇ ਮੈਦਾਨ ਦੇ ਵਿੱਚ ਪਈ ਹੁੰਦੀ ਹੈ ਤੇ ਪ੍ਰਸ਼ਾਸਨ ਬਿਲਕੁਲ ਵੀ ਨਹੀਂ ਇੱਥੇ ਕੋਈ ਵੀ ਹੈਗਾ ਇਹ ਪਰਾਲੀਆਂ ਜਲਾਓ ਡੀਸੀ ਐਸਐਸਪੀ ਤੇ ਡੀਆਈਜੀ ਉੱਥੇ ਪਾਣੀ ਦੇ ਵਿਚਾਰਾ ਲੈ ਕੇ ਆਪ ਕਿੰਤਾ ਜਵੜ ਜਾਂਦੇ ਨੇ ਇੱਥੇ ਇੱਕ লাশ ਪਈ ਆ ਸਭ ਡੀਐਸਪੀ ਤੋਂ ਉੱਤੇ ਕੋਈ ਇੱਥੇ ਕੋਈ ਅਸਰ ਨਹੀਂ ਇਹ ਮੇਰੀ ਇਹੀ ਬੇਨਤੀ ਹੈ ਕਿ ਅਗਲੀ ਆਉਣ ਵਾਲੀ ਪੀੜ੍ਹੀ ਵਾਸਤੇ ਅਸੀਂ ਕਿਹਨੂੰ ਨਵਲ ਮਾਡਲ ਬਣਨੀ ਹੈ ਗੈਂਗਸਟਰ ਨੂੰ ਦੇਖ ਕੇ ਅੱਗੇ ਜੀਏ ਜਾਂ ਫਿਰ ਇਹ ਲਾਸ਼ਾਂ ਨੂੰ ਦੇਖ ਕੇ ਜੀਏ ਸਾਨੂੰ ਸਮਝ ਨਹੀਂ ਆ ਰਹੀ ਇੰਨੀ ਕੀ ਬੇਨਤੀ ਹੈ ਕਿ ਇਹਦਾ ਇਨਸਾਫ ਮਿਲਣਾ ਚਾਹੀਦਾ ਤੇ ਕਿਤੇ ਨਾ ਕਿਤੇ ਇੱਥੇ ਫੁੱਲ ਸਟਾਪ ਲੱਗਣਾ ਚਾਹੀਦਾ ਆ ਗੱਲ ਸੁਣਨ ਵਾਲੀ ਹੈ ਜ਼ਰੂਰੀ ਤੇ ਕੱਲ ਦਾ ਕਤਲ ਹੋਇਆ ਹੈ ਕੱਲ ਦੇ ਔਰ ਅਸ ਚੌਂਕ 'ਚ ਬੈਠੇ ਆ ਤੇ ਮੌਜੂਦ ਹੈ 36 ਘੰਟੇ ਹੋ ਗਏ ਤੇ ਮੌਜੂਦਾ ਜਿਹੜੀ ਸਰਕਾਰ ਹੈ ਜਿਸ ਪਾਰਟੀ ਦੀ ਉਹਨਾਂ ਦਾ ਨੁਮਾਇੰਦਾ ਇੱਕ ਵੀ ਨਹੀਂ ਆਇਆ ਹੈ ਔਰ ਇੱਕ ਜਿਹੜੀ ਗੱਲ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਤੌਰ ਤੇ ਵੀ ਡੀਸੀ ਡੀਐਸਪੀ ਤੋਂ ਵੱਧ ਕੇ ਕੋਈ ਨਹੀਂ ਆਇਆ ਹੈ ਇੰਨੀ ਬੇਕਿਰਕੀ ਹੈ ਇੰਨੀ ਬੇਦਰਦੀ ਆ ਜੇ ਇਹੀ ਚੀਜ਼ ਇੱਥੇ ਹੁਣੇ ਕਈ ਜਿਨ੍ਹਾਂ ਦੇ ਵਿਚਾਰਿਆਂ ਦਾ ਡੈਥ ਹੋਈ ਹੈ ਜਿਨ੍ਹਾਂ ਦੀ ਉਹਨਾਂ ਦੇ ਪਰਿਵਾਰ ਦੇ ਬੰਦੇ ਨੇ ਕਿ ਜੇ ਇਹੀ ਕੰਮ ਗਿੱਦੜਵਾਏ ਹੋਇਆ ਹੁੰਦਾ ਤਾਂ ਕਿਵੇਂ ਆਉਂਦੇ ਭੱਜੇ ਵੀ ਜਾਂ ਇਹ ਬਰਨਾਲੇ ਹੋਇਆ ਹੁੰਦਾ ਜਿੱਥੇ ਇਲੈਕਸ਼ਨ ਹੋ ਰਹੇ ਨੇ ਔਰ ਇੱਕ ਹੋਰ ਗੱਲ ਜ਼ਰੂਰੀ ਗੱਲ ਇੱਥੇ ਬੈਠੇ ਮੁੰਡੇ ਨੇ ਹੁਣੇ ਇੱਕ ਗੱਲ ਕਹੀ ਥੋੜੀ ਦੇਰ ਪਹਿਲਾਂ ਆਹੰਦਾ ਜੀ ਸਾਡੇ ਪਿੰਡ ਦਾ ਹਾਲ ਕੀ ਆ ਆਹੰਦਾ ਇਹ ਜਿਹੜੇ ਪ੍ਰਵਾਸੀ ਨੇ ਸਾਰੇ ਕੱਪੜੇ ਲਾ ਕੇ ਇੱਕ ਨੀਕਰ ਪਾ ਕੇ ਬਾਹਰ ਚ ਬੈਹ ਜਾਂਦੇ ਨੇ ਤੇ ਬੀੜੀ ਪੀਂਦੇ ਨੇ ਤੇ ਉੱਚੀ ਆਵਾਜ਼ ਚ ਗਾਣੇ ਲਾਉਂਦੇ ਨੇ ਆਂ ਤਾਂ ਮੈਂ ਜਾ ਕੇ ਰੋਕਿਆ ਉਹਨਾਂ ਨੂੰ ਕਿ ਯਾਰ ਆਹ ਕੰਮ ਨਾ ਕਰੋ ਇਹ ਪੰਜਾਬ ਚ ਨਹੀਂ ਹੋਣਾ ਆਂਦੇ ਐਂ ਹੀ ਕਰਾਂਗੇ ਜਾਂ ਕਰ ਲਾ ਜੋਤ ਕੀ ਕਰਨਾ ਹੁਣੀ ਇਹ ਕਲਚਰਲ ਡਿਫਰੈਂਸ ਇਹ ਉਹਨਾਂ ਲਈ ਬਹੁਤ ਆਮ ਗੱਲ ਐ ਇਹ ਬਿਹਾਰ ਯੂਪੀ ਚ ਆਮ ਹੁੰਦਾ ਪਰ ਯਾਰੇ ਪੰਜਾਬ ਚ ਨਹੀਂ ਹੁੰਦਾ ਜਿਸ ਕਲਚਰ ਦੀ ਜਿਸ ਗੱਲਾਂ ਦੀ ਅਸੀਂ ਤੋਹਾਈ ਦਿੰਨੇ ਆ ਕਿ ਪੰਜਾਬ ਦੀ ਪੰਜਾਬੀਅਤ ਨੂੰ ਰਹਿਣ ਦਿਓ ਅਸੀਂ ਨਹੀਂ ਆਉਂਦੇ ਉਹਨਾਂ ਦਾ ਮਾੜਾ ਜਾਂ ਚੰਗਾ ਉਹਨਾਂ ਨੂੰ ਮੁਬਾਰਕ ਸਾਡਾ ਸਾਡੇ ਕੋਲੇ ਰਹਿਣ ਦਿਓ ਇੱਥੋਂ ਦਾ ਜੋ Hindu ਹੈ ਜੋ Musalman ਹੈ ਜੋ Sikh ਹੈ ਜੋ Isai hai ਉਹ ਰਹਿਣ ਦਿਓ ਸਾਡੇ ਯਾਰਾਂ ਕਾ ਅਸੀਂ ਉਹਵੇਂ ਰਹਿਣਾ ਚਾਹੁੰਦੇ ਆ ਇਹ ਜਿਹੜੀ ਫਲਵਾੜੀ ਹੈ ਨਾ ਜਿਹੜਾ ਪੰਜਾਬ ਨਾਂ ਦਾ ਫੁੱਲ ਰਹਿਣ ਦਿਓ ਆ ਜਿਵੇਂ ਬਾਬਾ ਜੀ ਨੇ ਉਹਨੇ ਗੱਲ ਕੀਤੀ ਇੱਥੇ ਜੇਲ੍ਹ ਕੋਲੇ ਬੁੜਾਇਲ ਜੇਲ੍ਹ ਕੋਲੇ ਇਹਨੀ ਲੁੱਟ ਖਸੁੱਟ ਹੁੰਦੀ ਆ ਕੌਣ ਕਰ ਰਿਹਾ ਇਹ ਇਹ ਇੰਨਾ ਬਸਤੀਆਂ ਚੋਂ ਆਉਂਦੇ ਨੇ ਲੁੱਟ ਕੇ ਵੜ ਜਾਂਦੇ ਨੇ ਇਹ ਬਿਲਡਿੰਗਾਂ ਵਾਲੇ ਆ ਜਿਹੜੇ ਜਿਹੜੇ ਲੁੱਟ ਕੇ ਆਉਂਦੇ ਨੇ ਫਿਰ ਪੁਲਿਸ ਚ ਕੇਸ ਕਰਕੇ ਬੈਠੇ ਰਹਿੰਦੇ ਨੇ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਦੀ ਲੁੱਟ ਖਸੁੱਟ ਕੌਣ ਕਰ ਰਿਹਾ ਸੋ ਫਿਰ ਗੱਲਾਂ ਬਹੁਤ ਹੋ ਗਈਆਂ ਹੁਣ ਜੋ ਵੀ ਸੁਣ ਰਹੇ ਹੋ ਨੇੜੇ ਤੇੜੇ ਇੱਥੇ ਆਓ ਔਰ ਇਹਨੂੰ ਮੁੰਡੇ ਨੂੰ ਇਨਸਾਫ ਦਵਾਈ ਔਰ ਕੱਲੇ ਇਹਨੂੰ ਇਨਸਾਫ ਦਿਵਾਉਣ ਤੱਕ ਨਹੀਂ ਅੱਗੇ ਤੋਂ ਕੋਈ ਨਹੀਂ ਐ ਨਾ ਪਵੇ ਆ ਕੇ ਚੌਂਕ ਦੇ ਵਿੱਚ ਇਹ ਕਿ ਚਾਣਾ ਵਜੇ